ਬੀੜ ਤਲਾਬ ਵਿਖੇ ਬਣ ਰਹੀ ਇੱਕ ਕਲੋਨੀ ਵਿੱਚ ਜਾ ਰਹੇ ਵੱਡੇ ਟਿਪਰਾਂ ਦੇ ਕਾਰਨ ਟੁੱਟੀ ਸੜਕ ਸੜਕਾਂ ਦੇ ਖੜਾ ਬਹੁਤ ਜ਼ਿਆਦਾ ਪਾਣੀ ਲੋਕ ਪਰੇਸ਼ਾਨ ਕੀਤੀ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਅਤੇ ਇਸ ਕਲੋਨੀ ਮਾਲਕਾਂ ਦੇ ਖਿਲਾਫ ਨਾਰੇ ਵਜੇ ਐਤਵਾਰ ਨੂੰ 5:30 ਵਜੇ ਦੇ ਲਗਭਗ ਬੀੜ ਤਲਾਬ ਬਸਤੀ ਨੰਬਰ 6 ਦੀ ਸਰਪੰਚ ਦੇ ਪਤੀ ਗਰਮੀਲ ਸਿੰਘ ਖਾਲਸਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਬੀੜ ਤਲਾਬ ਵਿਖੇ ਇੱਕ ਕਲੋਨੀ ਬਣ ਰਹੀ ਹੈ ਜਿੱਥੇ ਉਸ ਦੇ ਵਿੱਚ ਵੱਡੇ ਵੱਡੇ ਟਰਾਲੇ ਟਿੱਪਰ ਆਉਂਦੇ ਹਨ ਤੇ ਉਹਦੇ ਕਾਰਨ ਇੱਥੇ ਸੜਕ ਟੁੱਟ ਕੇ ਉਹਦਾ ਬੁਰਾ ਹਾਲ ਹੋ ਚੁੱਕਾ ਹੈ ਅਤੇ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਚੁੱਕਾ ਹੈ ਥੋੜੀ ਬਾਰਿਸ਼ ਹੋਈ ਤਾਂ ਇੱਥੇ ਬਹੁਤ ਜ਼ਿਆਦਾ ਪਾਣੀ ਖੜ੍ਹ ਜਾਂਦਾ ਹੈ ਅਤੇ ਇੱਥੇ ਬੱਸਾਂ ਵੀ ਇਸ ਰਸਤੇ ਤੋਂ ਨਹੀਂ ਆ ਬੰਦ ਹੋ ਚੁੱਕੀਆਂ ਹਨ ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਵੱਡੇ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸ ਨੂੰ ਲੈ ਕੇ ਅੱਜ ਇੱਥੇ ਬੀਟਲਾਬ ਵਾਤੀ ਨੰਬਰ 5 ਅਤੇ 6 ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਅਤੇ ਕਲੋਨੀ ਮਾਲਕਾਂ ਦੇ ਖਿਲਾਫ ਉਹਨਾਂ ਵੱਲੋਂ ਨਾਰੀਵਾਜੀ ਕੀਤੀ ਗਈ ਸੀ ਉਹਨਾਂ ਦਿਖਾ ਰਹੇ ਆ ਬਠਿੰਡਾ ਦੇ ਵੀੜਦਰਾਵਾਂ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਇੱਥੇ ਲੋਕ ਆਪਣਾ ਕਾਫੀ ਪਰੇਸ਼ਾਨ ਹਨ ਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਇੱਕ ਕਲੋਨੀ ਮਾਲਕਾਂ ਦੇ ਖਿਲਾਫ ਨਾਰੀਵਾਜੀ ਕੀਤੀ ਗਈ। ਮੁਰਦਾਬਾਦ ਕਲੋਨੀ ਮੁਰਦਾਬਾਦ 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 ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ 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 ਬੰਦ ਕਰੋ ਬੰਦ ਕਰੋ ਬੰਦ ਕਰੋ ਪੰਜਾਬ ਸਰਕਾਰ ਮੁਰਦਾਬ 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 ਡੈਸਟਕ ਪ੍ਰਸ਼ਾਸਨ ਮੁਰਦਾਬ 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 ਪਿੰਡੂ ਏਕਤਾ ਜਿੰਦਾਬ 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 ਪਿੰਡੂ ਏਕਤਾ ਜਿੰਦਾਬ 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 ਐਸੀ ਲੋਕਾਂ ਦੇ ਤਿਆਚਾਰ ਬੰਦ ਕਰੋ ਬੰਦ ਕਰੋ ਬੰਦ ਕਰੋ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗਰਮੇਲ ਸਿੰਘ ਖਾਲਸਾ ਇਸ ਇਥੋਂ ਮੌਜੂਦਾ ਮੇਰੀ ਵਾਈਫ ਸਰਪੰਚਾ ਬੀੜਤਲਾ ਦੀ ਇਹ ਰੋਸ ਪ੍ਰਦਰਸ਼ਨ ਇਹ ਕਹਣਾ ਚਾਹੁੰਦੇ ਜਿਹੜਾ ਸਾਡਾ ਬੀੜਤਲਾ ਇੱਥੇ ਲੱਗ 6 ਬਸਤੀਆਂ ਤੇ 3 ਪੰਚਾਇਤਾਂ ਤੇ ਜਿਹੜਾ ਇਹ ਰਸਤਾ ਮੇਨ ਹੈ ਸਾਰਾ ਸ਼ਹਿਰ ਨਾਲ ਸਾਨੂੰ ਜੋੜਦਾ ਹੈ ਤੇ ਇਹਦਾ ਐਡਾ ਮੰਦਾ ਹਾਲ ਹੈ ਵੀ ਇਥੋਂ ਦੀ ਕੋਈ ਤੁਰ ਕੇ ਜਾਂ ਸਾਈਕਲ ਤੇ ਲੰਘਣਾ ਬਹੁਤ ਔਖਾ ਹੈ ਇਸ ਤੋਂ ਪਹਿਲਾਂ ਇੱਥੇ ਸਾਡੇ ਇੱਕ ਮੈਥ ਟੀਚਰ ਦੀ ਇੱਥੇ ਡਿੱਕ ਲੱਤ ਟੁੱਟ ਚੁੱਕੀ ਹੈ ਤੇ ਪਿੰਡ ਦੇ ਵਿੱਚ 5-7 ਬੰਦੇ ਹੋਰ ਇਥੇ ਡਿੱਕ ਕੇ ਨਕਾਰਾ ਹੋ ਚੁੱਕੇ ਐ ਤੇ ਸਾਡੇ ਪਿੰਡ ਦੀਆਂ ਜਿਹੜੀਆਂ ਇਥੋਂ ਲਗਭਗ 50 ਬੀਬੀਆਂ ਆ ਜਿਹੜੀਆਂ ਰੋਜ਼ ਸ਼ਹਿਰ ਦੇ ਵਿੱਚ ਅਕਸਾਈਵਟ ਖੇਤਰਾਵਾਂ ਦੀ ਕੰਮ ਚੌਂਕ 'ਚ ਬੱਸ ਹੁੰਦੀ ਐ ਮਾਰੀ ਸੜਕ ਹੋਣ ਕਰਨਾ ਬੱਸ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਦੀ ਤੇ ਇਹ ਜਿਹੜੀ ਸੜਕ ਆ ਵਧੀਆ ਬਣੀ ਸੀ ਅੱਜ ਤੋਂ 6 ਸਾਲ ਪਹਿਲਾਂ ਤੇ ਪ੍ਰੰਤੂ ਇਥੇ ਇੱਕ ਸਾਨੂੰ ਡਰੀਮ ਸਿਟੀ ਨੇ ਕਲੋਨੀ ਬਣਾਈ ਐ ਤੇ ਬਠਿੰਡਿਆ ਰਕਵਾ ਉਹਨਾਂ ਦਾ ਤੇ ਉਹ ਜਗ੍ਹਾ ਦੀ ਕੋਈ ਮਰਬੇ ਬੰਦੀ ਨੂੰ ਹੀ ਸੀ ਉਹਨੂੰ ਕੋਈ ਰਾਹ ਨਹੀਂ ਲੱਗਦਾ ਸੀ ਤੇ ਇਹ ਸਾਡੇ ੱੱਕੇ ਨਾਲ ਇੱਥੋਂ ਦੀ ਉਹਨਾਂ ਨੇ ਰਾਹ ਲਾਇਆ ਜੋ ਕਿ ਪੰਜਾਬ ਸਰਕਾਰ ਦੀ ਨਹਿਰੀ ਮਹਿਕਮੇ ਦੀ ਜ਼ਮੀਨ ਹੈ ਨਾ ਇਹਨੂੰ ਕੋਈ ਵੇਚਣ ਦਾ ਨਾ ਖਰੀਦਣ ਦਾ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਤੇ ਅਸੀਂ ਉਹਨਾਂ ਨੂੰ ਬਾਰ ਬਾਰ ਨੰਨਤਾ ਕੀਤੀਆਂ ਜਾ ਕੇ ਉਹਨਾਂ ਨੂੰ ਮਿਲੀ ਪੰਚਾਇਤੀ ਤੌਰ ਤੇ ਵੀ ਕਲੱਬ ਵੀ ਵੀ ਜਨਾਬ ਇਹ ਸੜਕ ਦਾ ਐਡਾ ਮੜਾ ਹਾਲ ਹੈ ਤੁਸੀਂ ਇੱਥੇ 10 ਕਿੱਲਾਂ ਦੇ ਵਿੱਚੋਂ ਸਾਰਾ ਮਟੀਰੀਅਲ ਇੱਥੋਂ ਦੀ ਲੰਘਾ ਸੜਕ ਟੁੱਟ ਗਈ ਬਰਹਾਲ ਹੋ ਗਿਆ ਵੀ ਸਾਡੀ ਸੜਕ ਠੀਕ ਕਰਾ ਦਿਓ ਉਹਨਾਂ ਠੀਕ ਕਰਨੇ ਕਰਾਈ ਅਸੀਂ ਮਾਨਯੋਗ ਐਸ.ਐਚ.ਓ. ਸਾਹਿਬਾਨ ਥਾਣਾ ਸਦਰ ਉਹਨਾਂ ਨੂੰ ਵੀ ਬਾਰ-ਬਾਰ ਮਿਲੇ ਜਿਹੜਾ ਐਸ.ਐਚ.ਓ. ਹੁੰਦਾ ਉਹਨੂੰ ਮਿਲਦੇ ਤਿੰਨ ਐਸ.ਐਚ.ਓ. ਸਾਹਿਬਾਨ ਕੋਲ ਇਹਨਾਂ ਨੇ ਵਾਅਦਾ ਕੀਤਾ ਵੀ ਸੜਕ ਠੀਕ ਕਰਾ ਦੇਗੇ ਪਰੰਤੂ ਇਹਨਾਂ ਨੇ ਸੜਕ ਠੀਕ ਨਹੀਂ ਕਰਾਈ ਹੁਣ ਅਸੀਂ ਅੱਜ ਤੋਂ ਲਗਭਗ 20 ਦਿਨ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਰਜਿਸਟਰੀ ਲੈਟਰ ਭੇਜ ਚੁੱਕੇ ਹਾਂ ਵੀ ਸਾਡੀ ਸੁਣਵਾਈ ਹੋਵੇ ਤੇ ਮਾਨਯੋਗ ਐਸ.ਸੀ. ਕਮਿਸ਼ਨਰ ਜੋ ਅਣਸੂਚੇ ਜਾਤੀਆਂ ਭਲਾਈ ਬਣਿਆ ਹੋਇਆ ਉਹਦੇ ਕੋਲੇ ਵੀ ਇਸ ਜਿਆਦਾ ਦੁੱਖ ਰੋਇਆ ਕਿੰਨੀ ਕਿ ਸਮੱਸਿਆ ਆ ਰਹੀ ਹੈ ਸਮੱਸਿਆ ਪੂਰੀ ਮੇਜਰ ਸਮੱਸਿਆ ਹੀ ਸਾਰੇ ਪਿੰਡ ਦਾ ਰਸਤਾ ਇਹ ਹੈ ਇਸ ਤੋਂ ਤਿੰਨ ਪੰਚਾਇਤਾਂ ਬਣੀਆਂ ਹੋਣਾਂ ਤੇ ਜਿਹੜੀ ਲਗਭਗ 12000 ਇੱਥੋਂ ਦੀ ਪਾਪੂਲੇਸ਼ਨ ਹੈ ਤੇ ਸਾਰਿਆਂ ਦਾ ਇੱਕੋ ਰਸਤਾ ਇਹ ਹੈ ਸ਼ਹਿਰ ਜਾਂਦੀਆਂ ਹੋਣਗੇ ਲੇਡੀਜ਼ ਹਾਂ ਇੱਥੋਂ ਹੀ ਬਹੁਤ ਰਜਾਨਾ ਹੁਣ ਤੁਰ ਕੇ ਕੋਈ ਲੰਘ ਨਹੀਂ ਸਕਦਾ ਜੀ ਤੇ ਜਦੋਂ ਮੀਂਹ ਪੈ ਜਾਂਦਾ ਤੇ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਤੇ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਵੀ ਫੈਰੀਆਂ ਕੋਈ ਤੇ ਮੱਛਰ ਭਲਦਾਈ ਮੰਗ ਹੀ ਕਰਦੇ ਆ ਵੀ ਇੱਕ ਤਾਂ ਜਿਹੜੀ ਸਾਡੀ ਸੜਕ ਦੀ ਰਿਪੇਅਰ ਕੀਤੀ ਜਾਵੇ ਉਹਨੂੰ ਨਵੇਂ ਰੂਪ ਦੇ ਵਿੱਚ ਬਣਾਇਆ ਜਾਵੇ ਜਲਦੀ ਤੋਂ ਜਲਦੀ ਤੇ ਦੂਜਾ ਜਿਹੜੇ ਕਲੋਨੀ ਮਾਲਕਾਂ ਨੇ ਸੜਕ ਤੋੜੀ ਐ ਇਹਨਾਂ ਨੂੰ ਜੁਰਮਾਨਾ ਪਾ ਕੇ ਬੰਦੀ ਕਾਰਵਾਈ ਕੀਤੀ ਜਾਵੇ ਜਦੋਂ ਇਹਨਾਂ ਨੂੰ ਕਲੋਨੀ ਨੂੰ ਰਸਤਾ ਲੱਗਦਾ ਹੀ ਨਹੀਂ ਤੇ ਜਿੱਧਰ ਦੀ ਕਲੋਨੀ ਦਾ ਰਸਤਾ ਉਧਰ ਦੀ ਲੰਘਣਾ ਇਹ ਸਾਡੀ ਐਸਸੀ ਭਾਈਚਾਰੇ ਨੂੰ ਜਿਹੜੀ ਜ਼ਮੀਨ ਹੈ ਸੈਂਟਰ ਸਰਕਾਰ ਵੱਲੋਂ ਰਾੜ ਕੀਤੀ ਗਈ ਹੈ ਅੱਜ ਇਹਨਾਂ ਨੇ ਰਾਹ ਖਤ ਰੋਕੀ ਐ ਕੱਲ ਨੂੰ ਕੋਈ ਹੋਰ ਤੇ ਢਾੜ ਆ ਕੇ 10 20 ਕਿੱਲਾਂ ਤੇ ਕਬਜ਼ਾ ਕਰਕੇ ਕਲੋਨੀ ਬਣਾਊਗਾ ਇਹਦੇ ਤੇ ਹੁਣੇ ਹੀ ਬੰਦੀ ਕਾਰਵਾਈ ਕੀਤੀ ਜਾਵੇ ਵੈਕਰ ਜੀ ਦਾ ਖਾਲਸਾ ਵਾਹਿਗੁਰੂ ਜੀ ਨਾਮ ਹਰਸ਼ਾ ਸਿੰਘ ਕਿਹੜਾ ਏਰੀਆ ਹੈ ਮੇਰਾ 5 ਨੰਬਰ ਵਸਤੀ ਬੇੜਤਲਾ ਕੀ ਸਮੱਸਿਆ ਆ ਰਹੀ ਸਮਝਾ ਜੀ ਮੈਂ ਇੱਥੇ ਛੇ ਸਾਲ ਦੀ ਹੁਮਾਰਾ ਤੇ ਮੈਂ ਇਥੋਂ ਦੇ ਆਪਣੇ ਘਰੋਂ ਤੁਰ ਕੇ ਚੌਕ ਤੱਕ ਨਹੀਂ ਆ ਸਕਦਾ ਇਹ ਰਸਤਾ ਇਹਨਾਂ ਬਰਬਾਦ ਹੋ ਚੁੱਕਾ ਸਾਨੂੰ ਉਤਲੀ ਸੜਕ ਕੋਈ ਲੈ ਕੇ ਜਾਂਦਾ ਫਿਰ ਅਸੀਂ ਸ਼ਹਿਰ ਵੱਰਦੇ ਪਛਾਹ ਜਾਂਦੇ 3 ਕਿਲੋਮੀਟਰ ਪੁੱਠੇ ਫਿਰ ਦੂਜੀ ਸੜਕ ਹੋ ਗਈ ਕੀ ਕਰੀਏ ਹਾਂਜੀ ਖਰਾਬ ਕਿਉਂ ਹੋਈਏ ਦੇਖੋ ਜੀ ਕਾਰਨ ਤਾਂ ਕੁਦਰਤੀ ਵੀ ਹੋਈ ਆ ਵੀ ਮੀਂਹ ਵੀ ਪੈਂਦਾ ਬਾਕੀ ਮੋਕਗਾਲੇ ਕਲੌਨੀ ਦੀ ਆ ਜਿਹੜੀ ਬਣੀ ਐ ਇਹਨਾਂ ਨੇ ਤੋੜਨੇ ਸ਼ੁਰੂ ਕਰ ਦਿੱਤੇ ਹੱਥੋਂ ਛੜ ਕੇ ਆ ਚੌਂਕ ਤੋੜੇ ਉਹ ਤੋੜਨੇ ਸ਼ੁਰੂ ਕਰੀਏ ਧੱਕੇ ਨਾਲ ਇਹਨਾਂ ਨੇ ਸਾਤੋ ਰਾ ਲਿਆ ਬਜ਼ੁਰਗਾਂ ਨੂੰ ਤਾਂ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੁੰਦੀ ਮੈਂ ਜੀ ਇਹਨਾਂ ਨੇ ਕੁਝ ਬਖ ਤੱਕਦਾ ਪਰ ਬਕਣ ਵਾਲੀ ਗੱਲ ਆ ਜੀ ਐਨੀ ਸਮਝਾ ਕਹਿਣ ਤੋਂ ਬਾਹਰ ਆ ਸਾਬ ਬਹੁਤ ਦਾਦਾ